ਲਓ ਜੀ, ਇੱਧਰ ਦੁੱਧ ਗਰਮ ਕਰਤਾ, ਇੱਧਰ ਲਾਉਣੇ ਆ ਤੜਕਾ ਆਪਾਂ ਨੇ। ਘਿਓ ਪਾ ਲਿਆ, ਘਿਓ ਪਾ ਕੇ ਟਮਾਟਰ ਕੱਟ ਲਏ ਤੇ ਭੁੱਜ ਜਵੇ ਮਸਾਲਾ। ਆਟਾ ਗੁੰਨ ਕੇ ਰੱਖਤਾ। ਤੇ ਲਓ ਜੀ, ਹੁਣ ਕਰ ਦਈਏ ਸਫਾਈ ਇੱਥੇ। ਇੱਧਰ ਆਪਾਂ ਨੇ ਦਹੀਂ ਜਮਾਤਾ ਸੀਗਾ, ਪਨੀਰ ਪਾਇਆ ਸੀਗਾ ਕੱਲ੍ਹ, ਉਹਦੀ ਗੜਵੀ 'ਚ ਦਹੀਂ ਜਮਾਤਾ, ਵੈਸੇ ਜੰਮ ਰਿਹਾ ਥੋੜ੍ਹਾ ਥੋੜ੍ਹਾ। ਉਹ ਤੋਂ ਬਾਅਦ ਪਨੀਰ ਵੀ ਦਿਖਾਉਣੇ ਆਪਾਂ, ਦਹੀਂ ਤੋਂ ਕਿਵੇਂ ਪਨੀਰ ਬਣਦਾ, ਲੱਸੀ ਤੋਂ, ਦਹੀਂ ਤੋਂ ਲੱਸੀ, ਦੁੱਧ ਤੋਂ ਦਹੀਂ, ਦਹੀਂ ਤੋਂ ਲੱਸੀ, ਮੱਖਣ, ਮੱਖਣ ਤੋਂ ਘਿਓ। ਤੇ ਪਹਿਲਾਂ ਵੀ ਇੱਕ ਦਿਨ ਵੀਡੀਓ ਪਾਈ ਸੀਗੀ। ਤੇ ਦਹੀਂ ਤੋਂ ਲੱਸੀ, ਲੱਸੀ ਤੋਂ ਬਣਦਾ ਪਨੀਰ, ਉਹ ਦਿਖਾਉਂਦੇ ਆ ਕਿਵੇਂ ਪਨੀਰ ਬਣਦਾ। ਪਾਣੀ ਪਾ ਕੇ ਇਹਦੇ ਵਿੱਚ ਲੱਸੀ ਪਾ ਕੇ ਟੰਗ ਤੀ, ਇਹਨੇ ਨੁੱਚੜੂਗਾ, ਸ਼ਾਮ ਤੱਕ ਨੁੱਚੜ ਜਾਣਾ ਇਹਨੇ ਵਧੀਆ। ਤੇ ਉਹ ਤੋਂ ਬਾਅਦ ਫਿਰ ਆਪਾਂ ਦਿਖਾਵਾਂਗੇ ਪਨੀਰ। ਇੰਨਾ ਵਧੀਆ ਖਟਿਆਈ ਨਿਕਲ ਜੂਗੀ, 2-3 ਦਿਨ ਰੱਖ ਲਾ ਚਾਹੇ। ਇਹ ਦੇਖੋ, ਐ ਪਾਣੀ ਨਿਕਲਦਾ ਉਹਦੇ, ਉਹ ਨਹੀਂ ਹੁੰਦਾ, ਖੱਟਾ ਨਹੀਂ ਹੁੰਦਾ ਇਹ, ਫਿਰ ਬਹੁਤ ਵਧੀਆ ਨਿਕਲਿਆ ਹੋਊਗਾ। ਚਲੋ ਜੀ, ਹੁਣ ਇਹਨੂੰ ਰੱਖਦਾ, ਹੋਰ ਜੰਮ ਜੂਗਾ ਇਹਨੇ, ਥੋੜ੍ਹਾ ਥੋੜ੍ਹਾ ਜਿਹਾ ਜੰਮ ਗਿਆ, ਫਿਰ ਜੰਮ ਜੂਗਾ, ਫਿਰ ਫਰਿੱਜ 'ਚ ਲਾ ਦੂੰਗੀ। ਚਲੋ ਢੱਕਦਾ। ਚਲੋ ਜੀ, ਫੇਰ ਮਿਲਦੇ ਹਾਂ। ਇੱਧਰ ਬਣਾਉਣੇ ਆਪਾਂ ਚਟਣੀ। ਅਦਰਕ ਪਾ ਲਿਆ ਵਿੱਚ, ਇਹ 8-9 ਪਾ ਲਈਆਂ ਮਿਰਚਾਂ। ਤੇ ਹੁਣ ਇਹਦੇ 'ਚ ਪਾਣਾ ਥੋੜ੍ਹਾ ਜਿਹਾ ਨੂਣ ਚਮਚੇ ਨਾਲ, ਤੇ ਨੂਣ ਪਾ ਲੈਣੀ ਆ। ਢੱਕਣ ਲਾ ਦਾਂ ਹੁਣ ਨਾ, ਸਲਾਬ ਹੋ ਜਾਂਦੀ ਹੈ ਨੂਣ ਨੂੰ। ਮਿਰਚਾਂ ਵੀ ਪਾ ਲਾ। ਲਓ ਜੀ, ਪਾ ਲਈ ਆਪਾਂ ਨੇ ਸਿੱਕਰ, ਨੂਣ ਤੇ ਮਿਰਚ। ਹੁਣ ਰਗੜਦੇ ਹਾਂ ਆਪਾਂ ਚਟਣੀ, ਫਿਰ ਮਿਲਦੇ ਹਾਂ, ਰਗੜ ਲਈਏ ਪਹਿਲਾਂ। ਲਓ ਜੀ, ਲੈ ਲਿਆ ਟਮਾਟਰ, ਹੁਣ ਇਹਨੂੰ ਧੋ ਲਾਂ, ਧੋ ਕੇ ਸਮਾਰ ਕੇ ਕੱਟ ਕੇ ਵਿੱਚ ਪਾਉਣੀ ਆ। ਲਓ ਜੀ, ਇਹਨੂੰ ਧੋ ਲਾਂ ਪਹਿਲਾਂ ਹੁਣ। ਲਓ ਜੀ, ਵਿੱਚ ਪਾ ਲਿਆ ਟਮਾਟਰ, ਆ ਫਿਰਦਾ। ਚਲੋ ਜੀ, ਟਮਾਟਰ ਪਾ ਲਿਆ। ਅੱਜ ਪੁਦੀਨਾ ਨਹੀਂ ਪਾਇਆ, ਦੇਖਦੀ ਹਾਂ ਜੇ ਲਿਆਈ, ਲਿਆ ਕੇ ਪਾ ਲੂੰਗੀ, ਨਹੀਂ ਐਵੇਂ ਹੀ ਤੜਕਾ ਲਾ ਲਾਂਗੇ। ਘੁੰਮਦੀ ਇੱਕ ਹੱਥ ਨਾਲ ਤਾਂ ਹਨਾ। ਦੇਖਦੀ ਹਾਂ, ਜਿੱਕਣੇ ਸਰ ਗਿਆ ਇੱਕਣੇ, ਨਹੀਂ ਪੁਦੀਨਾ ਲਿਆ ਕੇ ਪਾਉਂਗੀ। ਲਓ ਜੀ, ਇਹਨੂੰ ਲਾਈਏ ਤੜਕਾ, ਸਾਫ਼ ਕਰ ਦਈਏ। ਸਾਫ਼ ਕਰਕੇ ਹੁਣ ਇਹ 'ਚ ਪਾ ਲਈਏ ਘਿਓ ਆਪਾਂ ਹਨਾ।
ਘਿਓ ਪਾ ਕੇ ਤੜਕਾ ਲਾਉਂਦੇ ਆ। ਚਮਚੇ ਨਾਲ ਕੱਢਣਾ ਪਊਗਾ। ਲਓ ਜੀ, ਪਾ ਲਿਆ ਘਿਓ। ਘਿਓ ਪਾ ਕੇ ਹੁਣ ਰਿੰਨਦੇ ਆ ਇਹਨੂੰ ਥੋੜ੍ਹੀ ਥੋੜ੍ਹੀ ਮਿੱਠੀ ਮਿੱਠੀ ਅੱਗ ਤੇ ਰਿੱਝੀ ਜਾਊਗੀ। ਇੱਧਰ ਬਣਾ ਲਈ ਆਪਾਂ ਨੇ ਖੀਰ, ਸੇਵੀਆਂ, ਤੇ ਇੱਧਰ ਬਣਾਈ ਸੀਗੀ ਮੂੰਗੀ ਦੀ ਦਾਲ। ਤੇ ਮੂੰਗੀ ਦੀ ਦਾਲ ਨਾਲ ਵੈਸੇ ਚਟਨੀ, ਫਿਰ ਕਹਿ ਦਿੰਦੇ ਨੇ ਚਟਨੀ ਨਹੀਂ ਹੈਗੀ। ਚਲੋ, ਦਾਲ ਆਪਣੀ ਤਿਆਰ ਆ। ਇੱਧਰ ਆਪਣੀ ਚਟਨੀ ਨੂੰ ਲਗਾ ਲਿਆ ਤੜਕਾ, ਪਹਿਲਾਂ ਘਿਓ ਪਾ ਕੇ ਤੇ ਇਹ ਪਾ ਤਾ। ਉੱਧਰ ਆਪਣੀ ਧਰਦੀ ਆ ਦਾਲ, ਨਾਲ ਦੀ ਨਾਲ ਕੰਮ ਨਿਬੜ ਗਿਆ ਆਪਣਾ। ਹੁਣ ਚਟਨੀ ਨੂੰ ਤੜਕਾ ਲਗਾ ਲਈਏ, ਇਹਨੇ ਘੱਟ ਕਰ ਦੇਣੀ ਮੈਂ ਹੌਲੀ ਹੌਲੀ। ਦੁੱਧ ਗਰਮ ਕਰ ਗਿਆ, ਰੱਖਤਾ ਘੱਟ ਕਰਕੇ, ਫਿਰ ਫਰਿੱਜ 'ਚ ਲਾ ਦਾਂਗੇ। ਸਾਰੇ ਕੰਮ ਨਿਬੇੜ ਤੇ ਇਕੱਠੇ ਹੀ ਰੋਟੀ ਲਾਵਾਂਗੇ ਫੇਰ। ਤੇ ਸਾਜਰੇ ਸਾਜਰੇ ਨਿਬੇੜਦੇ ਆ ਕਈ ਵਾਰੀ ਤਾਂ ਆਪਾਂ ਕੰਮ, ਜਦੋਂ ਮੂਡ ਬਣ ਜਾਂਦਾ ਲੱਗ ਜਾਂਦੇ, ਆਪਣਾ ਕਿਹੜਾ ਟਾਈਮ ਆ ਕੋਈ। ਦਾਲ ਆਪਣੀ ਬਣੀ ਪਈ ਆ, ਰਿੱਝ ਗਈ ਸਮਾਰ ਕੇ ਵਧੀਆ, ਢੱਕ ਦਾਂਗੇ। ਇੱਧਰ ਆਪਾਂ ਚਟਣੀ ਤੜਕਾ ਲਾ ਲਾਂਗੇ ਹਾਂ। ਚਟਣੀ ਨੂੰ ਲਾਉਂਦੇ ਹਾਂ ਤੜਕਾ, ਵਿੱਚ ਪਾ ਲਿਆ ਟਮਾਟਰ, ਪਿਆਜ਼, ਅਦਰਕ, ਹਰੀ ਮਿਰਚ। ਤੇ ਲਓ ਜੀ, ਇਹਨੂੰ ਹੌਲੀ ਹੌਲੀ ਘੱਟ ਗੈਸ ਤੇ ਕਰਕੇ ਭੁੰਨਦੇ ਹਾਂ। ਇਹਦੇ ਤੇ ਹੋਰ ਢੱਕਣ ਦਿੰਦੀ ਹਾਂ ਮੈਂ। ਤੇ ਦੂਜਾ ਢੱਕਣ ਦੇ ਦੇਣੀ ਹਾਂ। ਇਹਦੇ ਤੇ ਇਹ ਦੇ ਦੇਣੀ ਆ, ਹੌਲੀ ਹੌਲੀ ਭੁੱਜ ਜੂ। ਘਿਓ ਪਾ ਕੇ ਦੇਸੀ ਪਾ ਲਿਆ। ਇਹਨੂੰ ਸਾਫ਼ ਕਰ ਦੇਣੀ ਆ, ਰੋਟੀਆਂ ਨੂੰ ਚੋਪੜ ਦੇਣੀ ਆ। ਚਲੋ ਜੀ, ਘੱਟ ਕਰ ਦਾਂਗੇ। ਲਓ ਜੀ, ਅੱਜ ਧੁੱਪ ਨਿਕਲੀ ਆ, ਅੱਜ ਪਾਏ ਨੇ ਕੱਪੜੇ ਸੁੱਕਣੇ। ਉਹ ਤਾਂ ਮੈਂ ਲੇਟ ਗਈ, ਪਹਿਲਾਂ ਸਲਾਹ ਨਹੀਂ ਸੀਗੀ, ਮੈਨੂੰ ਐ ਸੀਗੀ ਜਾਲੀ ਗਈ ਕਿਤੇ ਮੈਂ ਮੀਂਹ ਨਾ ਆ ਜਾਵੇ। ਚਲੋ ਪਾ ਤੇ। ਹੁਣ ਧੁੱਪ ਤਾਂ ਬਹੁਤ ਵਧੀਆ ਸੀਗੀ, ਹੁਣ ਬੱਦਲ ਵੀ ਹੋ ਗਿਆ, ਦੇਖੋ ਘੁਲ ਗਿਆ ਹਨਾ ਕਿੰਨਾ ਜ਼ਿਆਦੇ। ਚਲੋ ਦੇਖੀ ਜਾਊਗੀ, ਸੁੱਕ ਜਾਣਗੇ, ਪਾਣੀ ਜਾਂ ਨੁੱਚੜ ਗਿਆ ਤਾਂ। ਅੱਜ ਨਿਚੋੜ ਕੇ ਪਾ ਤੇ, ਸੁਕਾ ਕੇ ਪਾ ਤੇ, ਸੁੱਕੀ ਜਾਣਗੇ। ਚਲੋ 12:30 ਹੋ ਗਏ, ਨਿਬੇੜਦਾ ਉਂਝ ਤਾਂ ਮੈਂ ਵੈਸੇ। ਚਲ ਦੇਖੀ ਜਾਊ, ਬੱਦਲ ਆਊ ਜਦ। ਬੱਦਲ ਦੇਖੋ ਘੁਲ ਗਿਆ ਬਹੁਤ ਜ਼ਿਆਦੇ, ਗਰਮੀ ਬਹੁਤ ਹੋਈ ਪਈ ਆ ਸਵੇਰ ਦੀ। ਹੁਣ ਧੁੱਪ ਨਿਕਲ ਆਈ ਹੁਣ ਤਾਂ, ਆਹ ਬੱਦਲ ਹੋ ਗਿਆ, ਧੁੱਪ ਵੀ ਧੁੱਪ ਆ, ਉਹ ਕੰਮ ਆ ਹਨਾ, ਧੁੱਪ ਹਵਾ ਵੀ ਆ ਵੈਸੇ। ਚਲੋ ਸੁੱਕ ਜਾਣਗੇ।
ਉਹ ਮੇਰੇ ਸਾਲੇ ਦਾ ਦਾਰੂ ਪੀਣ ਤੋਂ ਨਹੀਂ ਹਟਦਾ ਸੀ। ਉਹ ਆਪਣੇ
<laughs>
ਗੱਲਾਂ ਕਰਦਾ ਹੁੰਦਾ। ਮੈਂ ਬੋਲਦਾ ਕਹਿੰਦਾ ਚਾਹੇ ਅਗਲਾ ਗੁੱਸਾ ਕਰੇ, ਸੱਚੀ ਗੱਲ ਹੈ। ਕਹਿੰਦਾ ਗੁੱਸਾ ਕਰੂਗਾ ਅਗਲਾ, ਆਪਦਾ ਫੇਰ ਹੋਰ ਫੂਕੂ, ਆਪਾਂ ਨੂੰ ਕੀ ਹੈ, ਅਗਲੇ ਨੂੰ ਪਤਾ ਕਹਿੰਦਾ ਇਹ ਗੁੱਸਾ ਕਰੇਗਾ ਤੂੰ ਆਪਣਾ ਖੂਨ ਫੂਕੇਗਾ।
ਉਹ ਤਾਂ ਠੀਕ ਆ।
ਮੈਂ ਤਾਂ ਮੂਹਰੇ ਕਹਿੰਦਾ, ਚਾਹੇ ਗੁੱਸਾ ਕਰਦਾ ਕਰੀ ਜਾ। ਨਾ ਬਾਬੇ।
ਮੁੰਡਾ ਕਰਨਾ ਨਾ ਮੇਰੇ ਕਿੰਨੇ ਟਾਈਮ ਨੂੰ ਵੱਢੂਗਾ?
ਉਹ ਤਾਂ ਗਾਹਾਂ ਵਾਲੇ ਮਹੀਨੇ ਦੇਖਾਂਗੇ।
ਅਗਲੇ ਮਹੀਨੇ।
ਹਾਂ। ਅਗਲੇ ਮਹੀਨੇ।
ਬਾਬੇ ਤੋਂ ਦਵਾਈ ਤੇ
ਠੀਕ ਹੈ।
ਨੰਨੂ ਵਾਸਤੇ ਉਹਦੇ ਛੋਟਾ ਜਿਹਾ ਝੱਗਾ ਚੰਬੀ ਉਹਦੇ। ਉਹਦੇ ਅੱਠੇ ਨੇ। ਨਿੱਕੇ ਨਿੱਕੇ ਕਿੰਨੇ ਸੋਹਣੇ ਨੇ। ਧੋਤੀ।
ਉਹ ਆ।
ਜਿੱਦਣ ਪਹਿਲਾਂ ਪਨੀਰ ਬਣਾਇਆ, ਉਸੇ ਦਾ ਬਣਾ ਵੀ ਦੁੱਧ ਤੋਂ ਸੱਤ ਪਦਾਰਥ ਬਣਦੇ ਨੇ।
ਅੱਜ ਉਹਦੇ ਉਹਨੇ 50 ਰੁਪਏ ਲੈ ਲਏ ਤੇ ਇੰਨੇ ਨੇ ਦਵਾਈ ਦੇ ਹੈ। ਅੱਜ ਬਾਬੇ ਨੇ 40 ਲਏ ਨੇ। ਜਾਣਾ ਵਾਲੇ ਬੰਦੇ ਤਾਂ ਬੜੇ ਦੋ ਦੋ ਵਾਲਾ ਹੋਰ ਤਾਂ ਜੀ ਕਰ ਮੈਂ ਕੱਲ੍ਹ ਨੂੰ ਲੈ ਜਾਊਂਗਾ। ਸ਼ਿਮਲਾ ਮਿਰਚ ਕਿਵੇਂ ਵੀਰੇ?
100 का 1.5 किलो, 40 का, 70 की 50 रुपये दे देना आंटी जी सारे के। ये 4-5 किलो आलू होगा। फिर मैं माल सोचता है जो अपने मारे करेंगे इनका माल।
ਮੈਂ ਸਿਰਫ ਅੱਜ ਪਹਿਲੀ ਵਾਰ ਖਾ ਰਿਹਾ ਹਾਂ। ਇੱਕ ਦਿਨ ਮੈਂ ਤਾਂ ਖੜਾ ਸੀ ਹਾਂ ਜਿੱਦੇ ਛੰਨਾ ਪੁੱਛਣ ਗਿਆ, ਲੋਕ ਬਹੁਤ ਖਾਂਦੇ ਤੇ ਤਾਂ ਮੈਂ ਤੈਨੂੰ ਕਿਹਾ ਸੀ, ਮੈਂ ਇੰਨੀ ਕਿੰਨੀ ਕੁ ਵਧੀਆ। ਇੱਕ ਕਹਿੰਦਾ ਆਲੂ ਨਹੀਂ ਪਾਉਣਾ।
ਜੱਟਾਂ ਦੇ ਕੰਮ ਜੁਗਾੜੀ ਹੁੰਦੇ ਨੇ ਸੰਨੀ ਕਰਕੇ।
ਤੂੰ ਅੱਜ ਜੰਮਾ ਤੇ ਨਹੀਂ ਗਈ, ਤੈਨੂੰ ਰਾਤ ਨੂੰ ਹੋ ਗਈ ਮੇਰੇ ਬਾਪ ਦੇ ਸਾਲਿਆ।
ਠੀਕ ਹੈ ਨਾ?